ਇੱਧਰ ਮੇਰੇ ਛੋਟੇ ਵੀਰ ਖੜੇ ਹਨ ਜੱਟੂ ਸਾਹਿਬ, ਇਹ ਵੀ ਸਟਿਲ ਗਵਰਨਮੈਂਟ ਦੀ ਜੌਬ ਕਰ ਰਹੇ ਹਨ, ਲੇਕਿਨ ਉਹਦੇ ਨਾਲ ਨਾਲ ਗਤੀਵਿਧੀਆਂ ਦੇ ਵਿੱਚ ਔਰ ਪੇ ਬੈਕ ਟੂ ਸੁਸਾਇਟੀ ਕਰਦੇ ਹੋਏ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਮਿਸ਼ਨ ਨੂੰ ਲੈ ਕੇ ਚੱਲ ਰਹੇ ਹਨ। ਸਾਨੂੰ ਇਹਨਾਂ ਦੇ ਉੱਤੇ ਮਾਣ ਹੈ। ਸੋ ਕੈਨੇਡਾ ਤੋਂ ਸਾਧੂ ਸਿੰਘ ਜੀ ਆਏ ਹਨ, ਇਹਨਾਂ ਨੂੰ ਬੇਨਤੀ ਹੈ ਕਿ
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ। ਜਨ ਕਾ ਨਦੀ ਹੈ ਮਨ ਨਿਰਮਲ।
ਆਏ ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਹੋਣਹਾਰ ਸਿਪਾਹੀ ਪਰਸ਼ੋਤਮ ਕਜਲਾ ਜੀ ਸਾਡੇ ਵਿੱਚ ਬੈਠੇ ਹਨ, ਸੁਪਰਡੈਂਟ ਇੰਜੀਨੀਅਰਿੰਗ ਸੇਵਾ ਮੁਕਤ ਹੋਏ ਹਨ ਔਰ ਬੜਾ ਮਾਣ ਹੈ ਸਾਨੂੰ ਆਪਣੇ ਸਮਾਜ ਉੱਤੇ, ਕਿਉਂਕਿ only due to Baba Sahib doctor B R Ambedkar ji ਤੇ ਸਾਡੇ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਪਾਰਟੀਆਂ ਆਪਣੇ ਢੰਗ ਦੇ ਨਾਲ ਸਮਾਜਿਕ, ਰਾਜਨੀਤਿਕ, ਧਾਰਮਿਕ ਹੋਣਾ ਹੈ। ਬਾਕੀ ਦੀਆਂ ਬਾਕੀ ਦੀਆਂ ਸੰਗਤਾਂ ਨੂੰ ਇਹਨਾਂ ਸਾਰਿਆਂ ਦਾ ਹੀ ਮੰਚ ਵੱਲੋਂ ਬਹੁਤ ਬਹੁਤ ਧੰਨਵਾਦ।
ਬਾਬਾ ਜੀ ਬੈਠੇ।
ਜਿਨ੍ਹਾਂ ਨੇ ਸਮੁੱਚੇ ਵਰਲਡ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਭਵਨ ਲਾਇਆ ਜਾ ਰਿਹਾ ਹੈ, ਸੋ ਸਾਰੀਆਂ ਸੰਗਤਾਂ ਦੇ ਨਿਮਰਤਾ।
ਗੁਰੂ ਰਵਿਦਾਸ ਦੀ ਪੜ੍ਹ ਕੇ ਮਨ ਨਿਰਮਲ ਹੋ ਜਾਂਦਾ। ਮਨ ਨਿਰਮਲ ਹੋ ਜਾਂਦਾ।
ਕਾਫੀ ਅੱਗੇ ਜੋ ਹੈ ਚਾਰ ਫੁੱਟ ਡੱਬਾ ਲੱਗੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਔਰ ਸਵਾਗਤ ਕਰ ਰਹੀਆਂ ਸੰਗਤਾਂ
ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ।
ਲੁਧਿਆਣੇ ਦੀਆਂ ਸੰਗਤਾਂ ਨੇ ਜਿਨ੍ਹਾਂ ਨੇ ਸਵਾਰ ਹੋਣਾ ਹੈ ਟ੍ਰੇਨ ਵਿੱਚ।
ਕਹਿ ਰਵਿਦਾਸ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਜੈ ਗੁਰੂਦੇਵ। ਔਰ ਹਰ ਸਾਲ ਦੀ ਤਰ੍ਹਾਂ ਇਸ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੋਂ ਕਈ ਟ੍ਰੇਨਾਂ ਜਿਹੜੀਆਂ ਹੈਗੀਆਂ ਗੁਰੂ ਸਾਹਿਬ ਦੇ ਜਨਮ ਸਥਾਨ ਬਨਾਰਸ ਜਾਂਦੀਆਂ, ਔਰ ਅੱਜ ਜਿਹੜੀ ਟ੍ਰੇਨ ਜਾ ਰਹੀ ਹੈ ਇਹ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਸੰਤ ਨਿਰੰਜਣ ਦਾਸ ਜੀ ਦੀ ਅਗਵਾਈ ਦੇ ਵਿੱਚ ਸੰਗਤ ਜਾ ਰਹੀ ਹੈ, ਔਰ ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਆਈ ਹੋਈ ਆ ਔਰ ਉਹਨਾਂ ਨੇ ਗੁਰੂ ਸਾਹਿਬ ਦੇ ਉੱਥੇ ਦਰਸ਼ਨ ਕਰਨ ਜਾਣਾ। ਸੋ ਲੋਕਾਂ ਦੇ ਵਿੱਚ ਖਾਸ ਕਰਕੇ ਨਾਮਲੇਵਾ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਬੜਾ ਜੋਸ਼ ਆ। ਅੱਜ ਇਹਨਾਂ ਨੇ ਇੱਥੋਂ ਚਲੀ ਜਾਣਾ ਸੰਗਤ ਨੇ, ਲੇਕਿਨ ਜਿਹੜੀ ਇਕੱਤੀ ਤਰੀਕ ਨੂੰ ਲੁਧਿਆਣੇ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਆ ਉਹ ਵੱਡੀ ਔਰ ਵਿਸ਼ਾਲ ਹੋਏਗੀ, ਔਰ ਉਹਦੇ ਸੁਚੱਜੇ ਪ੍ਰਬੰਧਾਂ ਦੇ ਬਾਰੇ ਸਾਡੀ ਕੱਲ੍ਹ ਡਿਪਟੀ ਕਮਿਸ਼ਨਰ ਲੁਧਿਆਣਾ ਸਾਰੇ ਐਡਮਿਨਿਸਟ੍ਰੇਸ਼ਨ ਦੇ ਨਾਲ ਮੀਟਿੰਗ ਸੀ, ਕਿਉਂਕਿ ਪ੍ਰਸ਼ਾਸਨ ਵੀ ਇਸ ਗੱਲ ਨੂੰ ਜਾਣਦਾ ਕਿ ਜਿਹੜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਨਾਮਲੇਵਾ ਸੰਗਤ ਜਿਹੜਾ ਇਹ ਸ਼ੋਭਾ ਯਾਤਰਾ ਕੱਢਦੀ ਆ, ਇਹ ਬਹੁਤ ਵੱਡੀ ਔਰ ਇਤਿਹਾਸਕ ਹੁੰਦੀ ਆ। ਇਸ ਵਾਸਤੇ ਸੁਚੱਜੇ ਪ੍ਰਬੰਧਾਂ ਦੀ ਲੋੜ ਆ, ਤਾਂ ਉਹਨਾਂ ਨੇ ਡਿਊਟੀਆਂ ਲਾਈਆਂ ਪੁਲਿਸ ਦੀਆਂ, ਕਾਰਪੋਰੇਸ਼ਨ ਦੀਆਂ, ਫਾਇਰ ਦੀਆਂ, ਅਲੱਗ-ਅਲੱਗ ਡਿਪਾਰਟਮੈਂਟ ਦੀਆਂ, ਬਈ ਯਾਤਰਾ 'ਚ ਸ਼ਾਮਲ ਕਿਸੇ ਵੀ ਸ਼ਰਧਾਲੂ ਨੂੰ ਕੋਈ ਦਿੱਕਤ ਨਾ ਆਵੇ। ਸੋ ਮੈਂ ਅਪੀਲ ਬੇਨਤੀ ਕਰਦਾ ਕਿ ਗੁਰੂ ਸਾਹਿਬ ਦਾ ਇਹ ਲਗਾਤਾਰ ਇੱਕ ਹਫ਼ਤੇ ਜਿਹੜੇ ਆ, ਦੋ ਹਫ਼ਤੇ ਸਮਾਗਮ ਚੱਲਣੇ ਆ, ਤੇ ਅਸੀਂ ਆਪਣੇ ਰੋਜ਼ਾਨਾ ਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਸਾਹਿਬ ਦਾ ਗੁਣਗਾਨ ਕਰੀਏ, ਨਤਮਸਤਕ ਹੋਈਏ ਔਰ ਗੁਰੂ ਘਰਾਂ ਦੇ ਵਿੱਚ ਜਾਈਏ, ਗੁਰਬਾਣੀ ਨੂੰ ਸੁਣੀਏ, ਆਪਣੇ ਜਿਹੜੇ ਸਾਡੇ ਸੰਤ ਮਹਾਂਪੁਰਸ਼ ਆ ਉਹਨਾਂ ਦੇ ਪ੍ਰਵਚਨ ਸੁਣੀਏ ਔਰ ਕੋਸ਼ਿਸ਼ ਕਰੀਏ, ਪ੍ਰਣ ਕਰੀਏ ਕਿ ਜੋ ਗੁਰੂ ਸਾਹਿਬ ਦਾ ਸੁਪਨਾ ਜੋ ਉਹਨਾਂ ਨੇ ਛੇ ਸੌ ਉਣੰਜਾ ਸਾਲ ਪਹਿਲਾਂ ਸੰਜੋਇਆ, ਉਹ ਸੁਪਨੇ ਨੂੰ ਬੂਰ ਪਵੇ। ਤੇ ਉਹਦੇ ਵਾਸਤੇ ਸਾਨੂੰ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਲਾਮਬੰਦੀ ਕਰਕੇ ਆਪਣੇ ਦੇਸ਼ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਸੋਚ ਵਾਲਾ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸੋਚ ਵਾਲਾ ਭਾਰਤ ਦਾ ਨਿਰਮਾਣ ਕਰਨਾ, ਉਹਦੇ ਵਾਸਤੇ ਸਾਨੂੰ ਗੁਰੂ ਸਾਹਿਬ ਦੇ ਇਹਨਾਂ ਸਾਰੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ, ਵਿਚਾਰ ਸੁਣਨੇ ਚਾਹੀਦੇ ਆ, ਵਿਚਾਰ ਰੱਖਣੇ ਚਾਹੀਦੇ ਆ। ਸੋ ਅੱਜ ਦੀ ਜਿਹੜੀ ਸੰਗਤ ਜਾ ਰਹੀ ਹੈ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਪੂਰੀ ਦੁਨੀਆ ਦੇ ਵਿੱਚ ਪਹਿਲੀ ਤਰੀਕ ਨੂੰ ਗੁਰਪੁਰਬ ਮਨਾਇਆ ਜਾਣਾ, ਕਿਉਂਕਿ ਗੁਰੂ ਨੂੰ ਪਿਆਰ ਕਰਨ ਵਾਲੀ ਉਹਨਾਂ ਦੀ ਨਾਮ ਲੇਵਾ ਸੰਗਤ ਪੂਰੀ ਦੁਨੀਆ 'ਚ ਰਹਿੰਦੀ ਹੈ। ਸੋ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਅਨੇਕ ਜਗ੍ਹਾ ਸਮਾਗਮ ਪਹਿਲਾਂ ਲਗਾਤਾਰ ਪੰਦਰਾਂ ਵੀਹ ਦਿਨ ਪ੍ਰਭਾਤ ਫੇਰੀਆਂ ਚੱਲੀਆਂ, ਹੁਣ ਟ੍ਰੇਨਾਂ ਜਾਣੀਆਂ, ਇਸ ਤੋਂ ਬਾਅਦ ਵੀ ਜਾਣੀਆਂ, ਔਰ ਇੱਕ ਤਰੀਕ ਨੂੰ ਪ੍ਰਕਾਸ਼ ਦਿਹਾੜੇ ਮਨਾਏ ਜਾਣੇ ਆ, ਉਹਦੇ ਬਾਅਦ ਲਗਾਤਾਰ ਪੰਦਰਾਂ ਵੀਹ ਦਿਨ ਇਹ ਸਮਾਗਮ ਚੱਲਦੇ ਰਹਿਣੇ ਆ। ਸੋ ਸਾਨੂੰ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨੀ ਚਾਹੀਦੀ ਆ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਅੱਗੇ ਵਧਣਾ ਚਾਹੀਦਾ। ਜੈ ਗੁਰੂਦੇਵ, ਧੰਨ ਗੁਰੂਦੇਵ।
ਅੱਜ ਅਸੀਂ ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜੀ ਟ੍ਰੇਨ ਬਨਾਰਸ ਨੂੰ ਜਾ ਰਹੀ ਆ, ਉਹ ਸੰਗਤਾਂ ਦੇ ਵਿੱਚ ਜੋਸ਼ ਔਰ ਖਰੋਸ਼ ਦੇ ਨਾਲ ਭਰਿਆ ਹੋਇਆ ਹੈ। ਅਸੀਂ ਵੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ ਵੱਲੋਂ ਸੰਗਤਾਂ ਦਾ welcome ਕਰਨ ਦੇ ਲਈ ਅੱਜ ਸਟੇਸ਼ਨ ਤੇ ਪਹੁੰਚੇ ਹਾਂ। ਬਹੁਤ ਹੀ ਮਨ ਨੂੰ ਖੁਸ਼ੀ ਹੋਈ ਹੈ ਕਿ ਸਾਰੀਆਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਜਿਹੜਾ ਹੈ ਉਹ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਉਣ ਜਾ ਰਹੇ ਆ। ਔਰ ਅੱਗੇ ਇਸ ਤੋਂ ਜਿਹੜਾ ਛੇ ਸੌ ਪੰਜਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ, ਉਹ ਪੂਰਾ ਸਾਲ ਭਰ ਚੱਲੇਗਾ ਔਰ ਪੂਰੇ ਜੋਸ਼ ਖਰੋਸ਼ ਦੇ ਨਾਲ ਉਹ ਵੀ ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾਏਗਾ।
ਕੀ ਕਹਿਣਾ ਚਾਹੁੰਦੇ ਆ ਜਿਹੜੀ ਸ਼ੋਭਾ ਯਾਤਰਾ ਵੀ ਲੁਧਿਆਣਾ ਦੇ ਬਸ ਚੌਂਕ ਤੋਂ ਨਿਕਲਣੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜੀ ਸ਼ੋਭਾ ਯਾਤਰਾ ਇਕੱਤੀ ਜਨਵਰੀ ਨੂੰ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਤੋਂ ਆਰੰਭ ਹੋਣੀ ਹੈ ਔਰ ਪੂਰੇ ਲੁਧਿਆਣੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਵਿਖੇ ਹੀ ਸੰਪੂਰਨ ਹੋਏਗੀ ਔਰ ਉਸ ਦੇ ਵਿੱਚ ਸੰਗਤਾਂ ਦੇ ਵਿੱਚ ਬਹੁਤ ਜੋਸ਼ ਹੈ ਔਰ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਏਗੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ, ਸਟੇਜਾਂ ਦੇ ਸਵਾਗਤ ਲਈ ਜਿਹੜੀਆਂ ਪ੍ਰਬੰਧ ਕੀਤੇ ਜਾਂਦੇ ਆ?
ਸਮੂਹ ਸ਼ਹਿਰ ਨਿਵਾਸੀਆਂ ਨੇ ਉਸ ਦੇ ਲਈ ਸਵਾਗਤ ਦੇ ਲਈ ਬਹੁਤ ਵਧੀਆ ਤਰੀਕੇ ਦੇ ਨਾਲ ਅਰੇਂਜ ਕੀਤੇ ਹੋਏ ਨੇ। ਲੰਗਰ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਔਰ ਸਾਰੇ ਹੀ ਸ਼ਹਿਰ ਦੇ ਵਿੱਚ ਸਜਾਇਆ ਜਾਏਗਾ ਔਰ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਤੇ ਕੱਢੀ ਜਾਏਗੀ।